ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਜੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀਆਂ ਬਿਲਕੁਲ ਗਿੱਲੀਆਂ ਤਿੰਨ ਸੂਈਆਂ, ਦੋ ਝੋਟੀਆਂ ਤੇ ਇੱਕ ਮੱਝ ਤੀਜਾ ਸੂਆ, ਦੋਵੇਂ ਨੀਲੀ ਰਾਵੀ ਝੋਟੀਆਂ ਆਉਂਦੀਆਂ ਜੇ, ਤਾਜ਼ੀਆਂ ਸੂਈਆਂ, ਪਹਿਲਾ ਦੂਜਾ ਸੂਆ, ਇੱਕ ਵੈੜ। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ Chardikala Diary Farm ਵਿੱਚ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਤੇ ਬਾਕੀ ਵੀਰ ਭਰਾ ਸਾਥ ਬਹੁਤ ਦੇਣ ਡਏ ਆ। ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ, ਉਹਦੇ ਚਾਰ ਝੋਟੀਆਂ ਸੀ, ਪੰਜ ਸਾਰੀਆਂ ਵੇਖੀਆਂ ਮਿੰਟੋ ਮਿੰਟੀ। ਤੇ ਬਾਕੀ ਵੀਰ ਜੀ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਤੇ ਅੱਜ ਹੀ ਵੀਰ ਜੀ ਇਹ ਤਿੰਨੇ ਆਈਆਂ ਵਾ। ਤੇ ਆਹ ਵੀ ਚੌ ਬਹੁਤ ਚੰਗੇ ਰਿਕਾਰਡ ਵਾਲੀ ਵੱਡੀ ਮੈਂਹ, ਇਹ ਵੀ ਅੱਜ ਹੀ ਸਵੇਰੇ ਆਈ ਆ ਤੇ ਹੁਣੇ ਇਹਦੇ ਸੂ ਕੇ ਹਟੀ ਆ। ਆਹ ਝੋਟੀ ਪਹਿਲਾਂ ਰਾਤ ਦੀ ਸੂਈ ਆ ਕੱਲ੍ਹ ਦੀ, ਤੇ ਆਹ ਝੋਟੀ ਅੱਜ ਦੁਪਹਿਰੇ ਸੂਈ ਆ। ਸਿਰਫ ਉੱਥੇ ਦੇ ਦਸ ਮਿੰਟ ਹੀ ਹੋਏ ਗੱਡੀ ਤੋਂ ਲਾਹੀ। ਨੀਲੀ ਰਾਵੀ ਦੀ ਝੋਟੀ ਟੇਢੇ ਕੱਟ ਵਾਲੀ, ਤੇ ਇਹ ਅਜੇ ਜ਼ੋਰ ਸੁੱਟ ਕੇ ਹਟੀ ਸੀ ਤੇ ਫਿਰ ਆਪਾਂ ਲੱਦ ਲਈ। ਇਹਨੂੰ ਮਾੜਾ ਸੰਗਲ ਭੀੜੀ ਕਰਦੇ। ਤੇ ਬਾਕੀ ਵੀਡੀਓ ਐਂਡ ਤੱਕ ਵੀਡੀਓ ਤੱਕ ਬਣੇ ਰਹੋ, ਤੁਹਾਨੂੰ ਆਪਾਂ ਵਿਖਾਉਂਦੇ ਆ। ਇਹ ਵੀਰ ਜੀ ਤੀਜਾ ਸੂਆ ਮੈਂਹ ਸੂਈ ਜੇ, ਚੰਗੇ ਰਿਕਾਰਡ ਵਾਲੀ ਵੀਰ ਜੀ, ਉਹਨਾਂ ਵੀਰਾਂ ਕੋਲ ਸਰਟੀਫਿਕੇਟ ਬਣੇ ਆ। ਕਹਿੰਦੇ ਆ ਵੀ ਪਿਛਲੇ ਸੂਏ ਦਾ ਮੈਂਹ ਦਾ ਨਾ ਅਗਲਾ ਥਣ ਆਹ ਨਹੀਂ ਚੱਲਦਾ, ਬੰਦ ਹੋ ਗਿਆ ਵਾ, ਪਤਾ ਨਹੀਂ ਸ਼ਾਇਦ ਧਾਰਾਂ ਇੱਕ ਦੋ ਨਿਕਲਣ ਕਿ ਨਾ ਨਿਕਲਣ, ਪਰ ਆਪਾਂ ਤਿੱਲੜ ਕਰਕੇ ਮੈਂਹ ਦੇਣੀ ਆ। ਬਾਕੀ ਬਹੁਤ ਚੰਗੇ ਰਿਕਾਰਡ ਵਾਲੀ ਆ। ਤੇ ਪਿਛਲੇ ਸੂਏ ਵੀਰ ਕਹਿੰਦਾ ਵੀ ਸੱਜਰ ਮੈਂਹ ਦਾ ਅਠਾਰਾਂ ਕਿਲੋ ਦਾ ਰਿਕਾਰਡ ਸੀ, ਮੁੜ ਕੇ ਜਦੋਂ ਥਣ ਅਗਲਾ ਇੱਦਾਂ ਹੋ ਗਿਆ ਫਿਰ ਚੌਦਾਂ ਕਿਲੋ ਮੈਂਹ ਤਿੰਨਾਂ ਥਣਾਂ 'ਚ ਦੁੱਧ ਦਿੰਦੀ ਰਹੀ ਹੈ। ਤੇ ਬਾਕੀ ਚੋਣ ਚਵਾ ਮੈਂਹ ਬਹੁਤ ਸਾਫ਼ ਹੈ, ਇਹਦੇ ਸੂ ਕੇ ਹਟੀ ਮੈਂਹ ਦਸ ਮਿੰਟ ਆਉਂਦੇ ਆ ਮੈਂਹ ਸੂਪੀ, ਥੋੜ੍ਹਾ ਦਿਲ ਨਹੀਂ ਲਾਇਆ ਮੈਂ ਨੇ ਭੌਂ ਕੇ ਤੇ ਸੂਪੀ ਆ, ਮਗਰ ਇਹਦੇ ਕੱਟਾ ਜੇ। ਤੇ ਬਾਕੀ ਮੈਂਹ ਬਹੁਤ ਚੰਗੀ ਵੱਡੀ ਆ ਵੀਰ ਜੀ, ਜਿਹਨੇ ਵੀਰ ਨੇ ਇੱਕ ਦੁੱਧ ਤੇ ਲਾਉਣੀ, ਡੇਅਰੀ ਤੇ ਲਾਉਣੀ ਹੋਵੇ, ਉਹ ਮੈਂਹ ਚੰਗੇ ਰਿਕਾਰਡ ਵਾਲੀ ਆ। ਥਣਾਂ ਦਾ ਸਾਈਜ਼ ਚੋਣ ਚਵਾ ਵੀ ਬਹੁਤ ਸਾਫ਼ ਹੈ, ਮੈਂਹ ਚੰਗੀ ਵੱਡੀ ਮੈਂਹ ਜੀ। ਤੇ ਬਾਕੀ ਵੀਰ ਜੀ ਮੈਂ ਚਲੋ ਮੈਂਹ ਦੇ ਚਾਰੇ ਥਣ ਚੱਲਦੇ ਹੁੰਦੇ, ਅਗਲੇ ਥਣ ਦੀ ਤਿਲ ਨਾ ਹੁੰਦੀ ਤੇ ਫਿਰ ਤਾਂ ਮੈਂਹ ਵੀਰ ਜੀ ਲੱਖ ਰੁਪਈਏ ਦੀ ਮੈਂਹ ਸੀ। ਚਲੋ ਹੁਣ ਆਪਾਂ ਜਾਇਜ਼ ਕਰਕੇ ਦੇ ਦਾਂਗੇ ਮੁੱਲ ਤੇ ਵੀਰ ਜੀ, ਭਾਵੇਂ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਬਹੱਤਰ ਹਜ਼ਾਰ ਦੀ ਮੈਂਹ ਦੇ ਦਾਂਗੇ ਵੀਰ ਜੀ। ਹੁਣ ਹੀ ਮੈਂ ਤੇਰਾਂ ਚੌਦਾਂ ਕਿਲੋ ਦੁੱਧ ਤੋਂ ਨਹੀਂ ਛੱਡਦੀ, ਇਹਨਾਂ ਤੋਂ ਦੇ ਦੂਗੀ। ਬਾਕੀ ਅਗਲੇ ਥਣ ਦੀ ਚਲੋ ਐਡੀ ਗੱਲ ਵੀ ਕੋਈ ਨਹੀਂ ਹੁੰਦੀ, ਬਾਕੀ ਰੇਟ ਦਾ ਬੜਾ ਫਰਕ ਪੈ ਗਿਆ ਮੱਝ ਦਾ। ਅੱਗੇ ਤਿੰਨੇ ਥਣ ਤਾਂ ਐਂ ਮੋਘੇ ਆਣ ਕੇ ਜੀ, ਵੇਖੋ ਲੱਗੋ ਤੱਕ ਚੈੱਕ ਕਰੋ, ਉਹਦੇ ਨਾਲ ਮੈਂਹ ਸਾਹਮਣੇ ਪਊਗੀ। ਮਿਲਕ ਮੈਨ ਮੈਂ ਚੈੱਕ ਕਰੋ, ਵੇਖੋ ਆਹ ਵੇਖੋ ਬਹੁਤ ਹੀ ਸ਼ਾਨਦਾਰ ਆ। ਤੇ ਦੂਜੇ ਨੰਬਰ 'ਤੇ ਆ ਗਈ ਵੀਰ ਜੀ, ਇਹ ਪਹਿਲਣ ਝੋਟੀ ਸੂਈ ਜੇ, ਮੂੰਹ ਚੌਗੀ ਤੋਂ ਛਿੱਗੀ ਹੋਈ ਜੀ ਝੋਟੀ। ਤੇ ਇਹਦੇ ਮਗਰ ਵੀਰ ਜੀ ਆਹ ਕੱਟੀ ਆ, ਆਹ ਜਿਹੜੀ ਆਹ ਕੱਟੀ ਆ, ਇਹ ਕੱਲ੍ਹ ਦੀ ਝੋਟੀ ਸੂਈ ਆ, ਵੇਖੋ ਬਿਲਕੁਲ ਗਿੱਲਾ ਨਾੜੂ ਆ। ਬਾਕੀ ਹੈ ਠੰਡੀ ਸੀਲ ਆ, ਚੋਣ ਚਵਾ ਚੰਗੀ ਝੋਟੀ, ਥੱਲੇ ਛੇ ਸੱਤ ਕਿਲੋ ਬੌਲੀ ਹੋਊਗੀ ਅਜੇ। ਆਹ ਵੇਖੋ ਪਹਿਲਣ ਝੋਟੀ, ਥਣ ਥੁਣ ਵੀਰ ਜੀ ਬਹੁਤ ਹੀ ਚੰਗਾ ਕਰ ਦਿੰਦੀ ਆ। ਪਸਮ ਕੇ ਚਲੋ ਚੋਈ ਚਾਈ ਉੱਥੋਂ ਹੁਣ ਪਾਸ ਕਰਕੇ ਲਿਆਏ, ਚੋ ਕੇ ਲਿਆਏ ਆ।
ਤੇ ਇਹਦਾ ਮੁੱਲ ਵੀ ਜੀ ਝੋਟੀ ਪਹਿਲਣ ਦਾ ਪਝੱਤਰ ਹਜ਼ਾਰ ਰੁਪਈਆ, ਇਹ ਵੀ ਜੀ ਪੂਰੇ ਸੱਤਰ ਹਜ਼ਾਰ ਦੀ ਆਪਾਂ ਹਾਂ ਨਾ ਹੀ ਦੇ ਦਾਂਗੇ ਬਿਲਕੁਲ। ਤੇ ਆਹ ਅੱਗੇ ਹੈਗੀ ਟੇਢੇ ਕੱਟ ਵਾਲੀ ਨੀਲੀ ਰਾਵੀ ਝੋਟੀ, ਇਹ ਵੀ ਜੀ ਦੂਜਾ ਸੂਆ ਸੂਈ ਆ, ਇਹ ਅੱਜ ਸੂਈ ਜੇ, ਕੋਈ ਦੁਪਹਿਰੇ ਬਾਰਾਂ ਇੱਕ ਵਜੇ ਦੀ ਸੂਈ ਆ ਤੇ ਹੁਣ ਸ਼ਾਮੀ ਪੰਜ ਕੁ ਵਜੇ ਇਹਨਾਂ ਨੇ ਜ਼ੋਰ ਸੁੱਟੀ ਆ ਤਾਂ ਫਿਰ ਸੁੱਟ ਕੇ ਤਾਂ ਆਪਾਂ ਲੱਦੀ ਆ। ਤੇ ਦੋ ਕਿੱਲੋ ਥੱਲੇ ਢਾਈ ਕਿੱਲੋ ਬੋਲਾ ਚੋਇਆ ਵਾ। ਇਹਦੇ ਪਹਿਲੇ ਸੂਏ ਦਾ ਰਿਕਾਰਡ ਦਸ ਗਿਆਰਾਂ ਕਿੱਲੋ ਦਾ, ਯਾਰ ਕਾ ਬਾਰਾਂ ਤੇਰਾਂ ਕਿੱਲੋ ਦੁੱਧ ਭਰੂਗੀ। ਇਹਦੇ ਮਗਰ ਕੱਟਾ ਜੇ ਬਿਲਕੁਲ ਗਿੱਲਾ, ਆਹ ਵੇਖੋ ਸੂ ਕੇ ਹਟੀ ਆ। ਬਾਕੀ ਠੰਡੀ ਸੀਲ ਝੋਟੀ ਬੜੀ ਆ, ਇਦਾਂ ਹੀ ਇਦਾਂ ਹੀ ਥੱਲੇ ਬਹਿ ਜਾਓ। ਬਾਕੀ ਨਵਾਈਆਂ ਧੋਈਆਂ ਨਹੀਂ, ਸੂਣ ਤਾਜ਼ੀਆਂ ਸੂਣ ਕਰਕੇ ਵਿੱਚ ਨਵਾਈਆਂ ਨਹੀਂ ਆ ਤੇ ਆਈਆਂ ਸ਼ਾਮੀ ਲੇਟ ਆ। ਬਾਕੀ ਸਵੇਰੇ ਨਾਲ ਨੂੰ ਵੀ ਧੋ ਤਾ ਨਵਾ ਕੇ ਤੇ ਵੀਡੀਓ ਪਾ ਦਾਂਗੇ। ਮਾੜੀ ਛਿੱਕਦੇ ਇਹਨੂੰ ਝੋਟੀ, ਬਿਲਕੁਲ ਠੰਡੀ ਸੀ, ਨਿੱਕੇ ਸਿੰਗ ਦੀ। ਥੱਲੇ ਬਹਿ ਜਾ, ਬਹਿ ਜਾ ਝੋਟੀ ਦੇ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾ। ਧਾਰ ਦੇ ਝੋਟੀ ਨੂੰ, ਧਾਰ ਦੇ। ਆ ਵੇਖੋ ਵੀਰ ਜੀ, ਅੱਜ ਸੂਈ ਆ ਤੇ ਝੋਟੀ ਥੱਲੇ ਇਦਾਂ ਹੀ ਬਹਿ ਜਾਓ, ਐਡੀ ਠੰਡੀ ਨੀਲੀ ਰਾਵੀ ਦੀ ਝੋਟੀ ਆ। ਤੇ ਮਾਰਦੇ ਧਾਰਾਂ ਥੱਲੇ ਮਾਰਦੇ। ਆ ਵੇਖੋ ਵੀਰ ਜੀ, ਐਡੀ ਚੋਣਾ ਲਓ, ਐਡੀ ਠੰਡਾ ਡੰਗਰ। ਅੱਜ ਸੂ ਕੇ ਹਟੀ ਆ, ਵੇਖੋ ਆਈ ਵਜੇ ਉੱਪਰੇ ਥਾਂ ਤੇ, ਅਗਲੇ ਤੋਂ ਮਾਰਦੇ ਉੱਪਰੇ ਥਾਂ ਤੋਂ ਆਈ ਆ ਤੇ ਉਸੇ ਵੇਲੇ ਜਿੱਦਾਂ ਮਰਜ਼ੀ ਬਹਿ ਜਾਓ। ਚਲੋ ਠੀਕ ਹੈ। ਇਹਦਾ ਮੁੱਲ ਵੀਰ ਜੀ ਲੱਖ ਰੁਪਈਆ, ਇਹ ਪਚਾਨਵੇਂ ਹਜ਼ਾਰ ਦੀ ਝੋਟੀ ਆਪਾਂ ਹਾਂ ਨਾ ਦੇ ਦਾਂਗੇ। ਦੁੱਧ ਝੋਟੀ ਤੇ ਬਾਰਾਂ ਤੇਰਾਂ ਕਿਲੋ ਐਰਕਾ ਦੂਜੇ ਸੂਏ ਬੜੇ ਰਮਾਨ ਨਾਲ ਕੱਢੂਗੀ। ਤੇ ਸਵੇਰੇ ਨਵਾ ਧੋ ਕੇ ਚਲੋ ਆਪਾਂ ਤੋਰ ਕੇ ਵੀਡੀਓ ਪਾ ਦਾਂਗੇ। ਹੁਣ ਹਨੇਰਾ ਹੋਣ ਕਰਕੇ ਤਾਂ ਕਰਕੇ ਛੇਤੀ ਅਜੇ ਆਈ ਝੋਟੀ। ਤੇ ਚੌਥੇ ਨੰਬਰ 'ਤੇ ਵੀਰ ਜੀ ਵੈੜ ਸੂਈ ਆ, ਇਹ ਵੀ ਤਾਜ਼ੀ ਸੂਈ ਆ। ਇਹ ਥੱਲੇ ਹੋਊਗਾ ਹੁਣ ਇਸ ਟਾਈਮ ਚੌਦਾਂ ਕਿਲੋ, ਚੌਦਾਂ ਕਿਲੋ ਦੁੱਧ ਤਿਆਰ ਹੋਊਗਾ। ਆਹ ਵੇਖੋ ਚੌਦਾਂ ਕਿਲੋ। ਬਾਕੀ ਚਲੋ ਹੁਣ ਮੌਸਮ ਵੀ ਚੰਗਾ ਆ, ਬਾਹਰ ਵੀ ਪੱਠਾ ਡੱਕਾ ਵੀ ਚੰਗਾ ਅੱਜ ਕੱਲ੍ਹ ਹੋ ਜਾਂਦਾ ਗਾਂ। ਤੇ ਦੁੱਧ ਵੈੜ ਦੀ ਕੋਈ ਸੇਵਾ ਕਰੂਗਾ ਤਾਂ ਅਠਾਰਾਂ ਵੀਹ ਕਿਲੋ ਬੜੇ ਰਮਾਨ ਨਾਲ ਦੇ ਦਿੰਦੀ ਹੈ। ਇਹ ਵੀ ਠੰਡੀ ਸੀਲ ਜੇ, ਇੱਦਾਂ ਹੀ ਥੱਲੇ ਬਹਿ ਜਾਓ, ਇਹਨੂੰ ਬਹਿ ਕੇ ਵਿਖਾਉਂਦੇ ਆ। ਆਹ ਵੇਖੋ, ਬਹਿ ਜਾਓ ਥੱਲੇ, ਇੱਦਾਂ ਹੀ ਥੱਲੇ ਬਹਿ ਜਾਓ। ਹਾਂ ਹਾਂ, ਇੱਦਾਂ ਹੀ ਥੱਲੇ ਬਹਿ ਕੇ ਧਾਰਾਂ ਮਾਰ ਦਿਓ। ਹਾਂ ਲਓ, ਚਲੋ ਦੂਜੇ ਤੇ ਮਾਰ ਦਿਓ। ਬਾਕੀ ਇਹਦੇ ਥੱਲੇ ਮੇਲ ਕਾਫ ਜੀ। ਆ ਵੇਖੋ ਬੱਚਾ ਵੀ ਬਹੁਤ ਤਗੜਾ ਆ। ਤੇ ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਈਆ ਆ ਵੈੜ ਦਾ। ਬਾਕੀ ਹਾਂ ਨਾ ਆਪਾਂ ਜਿਹੜੀ ਦੇਣੀ ਆ ਉਹ ਬਤਾਲੀ ਬਤਾਲੀ ਹਜ਼ਾਰ ਦੀ ਦੇ ਦਾਂਗੇ। ਪੂਰੀ ਵੱਡੀ ਵੈੜ ਆ ਵੀਰ ਜੀ, ਚੰਗੇ ਰਿਕਾਰਡ ਵਾਲੀ। ਬਾਕੀ ਹਨੇਰੇ ਕਰਕੇ ਵੀਰ ਜੀ ਫਿਰ ਬੇਨਤੀ ਵੀਰਾਂ ਭਰਾਵਾਂ ਅੱਗੇ ਵੀ ਆਪਾਂ ਨਵਾਈਆਂ ਨਹੀਂ ਆ। ਹਾਂਜੀ, ਅਜੇ ਆਈਆਂ ਤਾਜ਼ੀਆਂ ਸੂਈਆਂ ਹੋਣ ਕਰਕੇ ਚਲੋ ਮੌਸਮ ਵੀ ਠੰਡਾ ਹੋ ਗਿਆ ਤੁਹਾਨੂੰ ਬਰਸਾਤ ਨਾਲ, ਤਾਂ ਕਰਕੇ ਅਜੇ ਆਪਾਂ ਨਵਾਈਆਂ ਨਹੀਂ। ਕੱਲ੍ਹ ਨੂੰ ਸਾਫ਼ ਸੂਫ ਕਰਕੇ ਜੇ ਵੀਰ ਭਰਾ ਮੰਗੂਗਾ ਤਾਂ ਨਵਾ ਧਵਾ ਕੇ ਵੀਡੀਓ ਪਾ ਦਾਂਗੇ, ਗਰਮ ਪਾਣੀ ਨਾਲ ਨਵਾ ਕੇ ਸਾਫ਼ ਕਰਕੇ। ਤੇ ਬਾਕੀ ਫਿਰ ਵੀਰਾਂ ਭਰਾਵਾਂ ਅੱਗੇ ਬੇਨਤੀ ਆ, ਸਾਡੇ Chardikala Dairy ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਤੇ ਵੀਰ ਜੀ ਘਰੋਂ ਹੀ ਲਈਆਂ ਵਾ ਤਿੰਨੇ ਸਾਰੀਆਂ ਝੋਟੀਆਂ ਜੇ, ਘਰੋਂ ਹੀ ਖੁੱਲ੍ਹ ਕੇ ਆਈਆਂ ਜੇ ਆਪ। ਬਾਕੀ ਵੀਰ ਭਰਾ ਵੀਡੀਓ ਵੇਖ ਕੇ ਅੰਦਾਜ਼ਾ ਲਾ ਸਕਦੇ ਨੇ। ਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।